ਬਹੁਤ ਵੱਡੀ ਲੀਡ ਆ ਜਿਹੜੀ ਸਾਡੀ ਹੋਈ, ਕਿਉਂਕਿ ਆਮ ਆਦਮੀ ਪਾਰਟੀ 8 ਸੀਟਾਂ ਤੇ ਸਿਮਟ ਕੇ ਰਹਿ ਗਈ।
ਜੀ।
ਤਿੰਨ ਸੀਟਾਂ ਜਿਹੜੀਆਂ ਕਾਂਗਰਸ ਨੂੰ ਮਿਲੀਆਂ, ਇੱਕ ਆਜ਼ਾਦ ਨੂੰ।
ਜੀ, ਇਹ ਜਿਹੜਾ ਹੈਗਾ ਰੂਲਿੰਗ ਪਾਰਟੀ ਦੀ ਸਰਕਾਰ ਸੀ, ਇਹਦੇ ਵਿੱਚ ਲੜਾਈ ਜਿਹੜੀ ਹੈਗੀ ਆਪਣੇ ਉਮੀਦਵਾਰਾਂ ਦੀ ਲੜਨ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਜਿਹੜਾ ਹੈਗਾ ਇਹ ਤਕੜੇ ਹੋ ਕੇ ਲੜਾਈ ਲੜੀ?
ਸਭ ਤੋਂ ਵੱਡੀ ਮੈਂ ਯੂਥ ਦੀ ਅਹਿਮ ਭੂਮਿਕਾ।
ਜੀ।
ਮੈਂ ਅੱਗੇ ਬੇਟਾ ਸੁਖਜੀਤ ਨਾਲ ਗੱਲ ਕਰ ਰਿਹਾ ਸੀ। ਸੁਖਜੀਤ ਹੋਣਾਂ ਨੇ ਕਿਹਾ ਕਿ ਆਪਾਂ ਯੂਥ ਵਾਲੇ ਮੂਹਰੇ ਲੈ ਕੇ ਆਉਣੇ। ਅਸੀਂ ਜ਼ਿਆਦਾ ਜਿਹੜੀਆਂ ਸੀਟਾਂ ਸੀ ਬਲਾਕ ਸੰਮਤੀ ਦੀਆਂ, ਉਹ ਯੂਥ ਨੂੰ ਦਿੱਤੀਆਂ।
ਜੀ, ਅੱਛਾ, ਤੁਹਾਡੇ ਜਿਹੜੇ ਕਸ਼ਮੀਰ ਸਿੰਘ ਭੁੱਲਰ ਹੋਰੀ ਜੇਤੂ ਰਹੇ ਤੇ ਨਾਲ ਦੀ ਨਾਲ ਸ਼ਿੰਦਰ ਕੌਰ ਭਰਾਜ, ਤੇ ਇਹਦੇ ਨਾਲ ਜਿਹੜੀ ਹੈਗੀ ਆ ਤੁਸੀਂ ਜਿਹੜੀ ਹੈਗੀ ਆ ਸਮਾਲਸਰ ਦੀ ਸੀਟ, ਇਹ 13 ਤੇ ਸੀਗਾ, ਅੰਦਾਜ਼ਾ ਸੀ ਵੀ 13 ਸੀਟਾਂ ਤੇ ਤੁਸੀਂ ਜਿੱਤ ਰਹੇ ਆ, ਫਿਰ ਇਹਦਾ ਰਿਜ਼ਲਟ ਕਿਵੇਂ ਤਬਦੀਲ ਹੋਇਆ?
ਜਿਹੜਾ ਬੀਬੀ ਸ਼ਿੰਦਰਪਾਲ ਕੌਰ ਹੈ, ਉਹ ਵੀ ਬਹੁਤ ਵੱਡੀ ਲੀਡ ਨਾਲ ਜਿੱਤੀ ਹੈ।
ਹਾਂਜੀ। ਜੀ।
ਤੇ ਸਰਦਾਰ ਕਸ਼ਮੀਰ ਸਿੰਘ ਤੇ ਲੰਗਿਆ ਜੋ ਸੀ, ਉਹ ਵੀ ਵੱਡੀ ਲੀਡ ਨਾਲ ਜਿੱਤੇ।
ਜੀ।
ਥੋੜ੍ਹਾ ਜਿਹਾ ਮਾਰਜਨ ਸਾਡਾ ਜਿਹੜਾ ਉਹ ਘਟਿਆ 400 ਵੋਟ ਦਾ। ਅਸੀਂ ਸਮਾਲਸਰ ਸੀਟ ਵੀ ਜੇਤੂ ਸੀ।
ਜੀ।
ਤੇ ਇਸ ਕਰਕੇ ਮੈਂ ਸਮਝਦਾ ਕਿ ਬਹੁਤ ਵੱਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਜੋ ਕੰਮ ਕੀਤਾ ਹੜ੍ਹਾਂ ਦੇ ਵਿੱਚ, ਜੋ ਕੰਮ ਆਪਣੇ ਤਰਨਤਾਰਨ ਹਲਕੇ ਦੇ ਵਿੱਚ ਜਿੱਤੇ ਸੀ, ਸ਼੍ਰੋਮਣੀ ਅਕਾਲੀ ਦਲ ਜਿੱਤਿਆ ਹੋਇਆ ਸੀ, ਜਿਹੜਾ ਕਿ ਡੰਡਾ ਸੰਤਰ ਨਾਲ ਹਰਾਇਆ ਗਿਆ। ਬਹੁਤ ਵੱਡੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਦੇਣ ਹੈ। ਮੈਂ ਸਮਝਦਾ ਕਿ ਸਾਡੇ ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਜਿਹੜੀ ਜਿੱਤ ਹੋਈ ਹੈ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ। ਅੱਗੇ ਜਿਹੜੀ 2027 ਦੇ ਵਿੱਚ ਇਲੈਕਸ਼ਨ ਆਉਣੀ ਹੈ, ਬਹੁਤ ਵੱਡੀ ਲੀਡ ਦੇ ਨਾਲ ਅਸੀਂ ਇੱਥੋਂ ਵਿਧਾਨ ਸਭਾ ਵੀ ਜਿੱਤਾਂਗੇ ਤੇ ਸਰਕਾਰ ਵੀ ਸ਼੍ਰੋਮਣੀ ਅਕਾਲੀ ਦਲ ਦੀ ਬਣ ਜਾਵੇਗੀ।
ਜੀ। ਜੀ, ਯੂਥ ਦੀ ਜਿਵੇਂ ਗੱਲ ਕੀਤੀ ਹੈ ਮਾਹਲਾ ਸਾਹਿਬ ਨੇ ਤੇ ਸਾਡੇ ਨਾਲ ਸਰਜੀਤ ਸਿੰਘ ਮਾਹਲਾ। ਮਾਹਲਾ ਸਾਹਿਬ, ਕੀ ਜਿਹੜਾ ਹੈਗਾ ਜਿਹੜੀ ਸਾਰੀ ਯੂਥ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ?
ਮੈਂ ਪਾਰਟੀ ਨੂੰ ਬੇਨਤੀ ਕੀਤੀ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜਥੇਬੰਦੀ ਨੂੰ ਕਿ ਯੂਥ ਦੇ ਆਗੂਆਂ ਨੂੰ ਆਪਾਂ ਨੂੰ ਟਿਕਟਾਂ ਦੇਣੀਆਂ ਚਾਹੀਦੀਆਂ।
ਜੀ।
ਤਾਂ ਇਹਨਾਂ ਨੇ ਮੇਰੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਲਗਭਗ 8 ਤੋਂ 10 ਟਿਕਟਾਂ ਬਲਾਕ ਸੰਮਤੀ ਦੀਆਂ ਯੂਥ ਨੂੰ ਦਿੱਤੀਆਂ ਸੀ ਤੇ ਉਹਦੇ ਵਿੱਚੋਂ ਅਸੀਂ ਸਿਰਫ ਤੇ ਸਿਰਫ ਇੱਕ ਸੀਟ ਹਾਰੇ ਹਾਂ। ਲਗਭਗ ਸਾਰੀਆਂ ਤਕਰੀਬਨ ਸੀਟਾਂ ਅਸੀਂ ਬਹੁਤ ਹੀ ਧੜੱਲੇ ਨਾਲ ਯੂਥ ਨੇ ਇਹ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ, ਸਰਦਾਰ ਤੀਰਥ ਸਿੰਘ ਮਾਹਲਾ ਦੀ ਝੋਲੀ ਪਾਈ ਆ। ਤਾਂ ਮੈਂ ਅੱਗੇ ਵੀ ਦੇਖਦਾ ਭਵਿੱਖ ਦੇ ਵਿੱਚ ਵੀ ਕਿ ਤੁਸੀਂ ਇਹ ਦੇਖੋ ਜੀ, 25 ਦੇ ਵਿੱਚੋਂ 13 ਸ਼੍ਰੋਮਣੀ ਅਕਾਲੀ ਦਲ ਜਿੱਤਿਆ, ਤਿੰਨ ਸੀਟਾਂ ਕਾਂਗਰਸ, ਇੱਕ ਸੀਟ ਆਜ਼ਾਦ ਤੇ ਅੱਠ ਸੀਟਾਂ ਮਾਤਰ ਜੋ ਸੱਤਾਧਾਰੀ ਧਿਰ ਉਹ ਜਿੱਤੇ ਨੇ। ਤੇ ਮੈਨੂੰ ਨਹੀਂ ਲੱਗਦਾ ਕਿ ਅੱਜ ਤੋਂ ਪਹਿਲਾਂ 70 ਸਾਲ ਦੇ ਇਤਿਹਾਸ ਦੇ ਵਿੱਚ ਇਹ ਵੀ ਬਦਲਾਅ ਕਿਤੇ ਆਇਆ ਹੋਣਾ ਕਿ ਬਲਾਕ ਸੰਮਤੀ ਦੇ ਜੋ ਪੰਚਾਇਤੀ ਚੋਣਾਂ ਨੇ, ਉਹਦੇ ਵਿੱਚ ਮੂਧੇ ਮੂੰਹ ਵੱਜੀ ਆ ਆਮ ਆਦਮੀ ਪਾਰਟੀ। ਹਜੇ ਇੱਕ ਸਾਲ ਪਿਆ, ਇੱਕ ਸਾਲ ਤੋਂ ਬਾਅਦ ਦੇਖੋ ਇਹਨਾਂ ਦਾ 27 ਦੇ ਵਿੱਚ ਕੀ ਹਸ਼ਰ ਹੁੰਦਾ।
ਜੀ ਬਿਲਕੁਲ ਜੀ, ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਇਸ ਵੇਲੇ ਜਿਹੜਾ ਹੈਗਾ ਘੱਟ ਸੀਟਾਂ ਤੇ ਰਹਿ ਗਈ ਹੈ।
ਬਾਈ, ਇੱਕ ਫੋਟੋ ਕਰਨੀ ਹੈ ਜੀ, ਇੱਕ ਫੋਟੋ ਕਰ ਕਰ
ਕਰ ਲਾ ਵੀ ਕਰ। ਮੈਨੂੰ ਜੁਗਾੜ ਜੀ ਕਰ ਲਾ ਮੈਂ।
ਜਾ ਯਾਰ।
ਅੱਜ ਉਹਦੀ ਕਾਊਂਟਿੰਗ ਹੋਈ ਹੈ। ਕਾਊਂਟਿੰਗ ਤੋਂ ਬਾਅਦ ਜਿਹੜੇ ਕੈਂਡੀਡੇਟ ਜਿੱਤੇ ਨੇ, ਉਹਨਾਂ ਨੂੰ ਸਾਡੀ ਮੁਬਾਰਕਬਾਦ, ਜਿਹੜੇ ਹਾਰੇ ਨੇ ਉਹ ਅਗਲੀ ਵਾਰ ਟਰਾਈ ਕਰਨ। ਤੇ ਅਸੀਂ ਸਾਰਿਆਂ ਨੂੰ ਇਹੀ ਸੰਦੇਸ਼ ਤੁਹਾਡੇ ਰਾਹੀਂ ਦੇਣਾ ਚਾਹੁੰਦੇ ਹਾਂ ਕਿ ਅਮਨ ਕਾਨੂੰਨ ਬਣਾ ਕੇ ਰੱਖਣ। ਜਿੱਤ ਹਾਰ ਚੱਲਦੀ ਰਹਿੰਦੀ ਹੈ ਵੋਟਾਂ 'ਚ, ਪਰ ਅਮਨ ਕਾਨੂੰਨ ਬਣਾ ਕੇ ਰੱਖਾਂਗੇ ਅਸੀਂ। ਉਹਦੇ ਲਈ ਸਪੈਸ਼ਲ ਫੋਰਸ ਇੱਥੇ ਲਾਈ ਹੋਈ ਹੈ ਤੇ ਕੰਟੀਨਿਊ ਰਹੇਗੀ ਸਾਡੀ ਗਸ਼ਤ ਤੇ ਇਹਦੇ ਕੰਟੀਨਿਊ ਰਹੇਗੀ। ਹੁਣ ਤੱਕ ਜਿਹੜੀ ਸ਼ਾਂਤੀ ਮੇਨਟੇਨ ਹੈ, ਉਹਦੇ ਲਈ ਮੈਂ ਸਾਰੀ ਮੇਰੀ ਟੀਮ, ਦੋਨੇ ਐਸਐਚਓ ਸਾਡੇ, ਮੇਰੇ ਨਾਲ ਡੀਐਸਪੀ ਐਨਡੀਪੀਐਸ ਸਰਦਾਰ ਆਏ ਹੋਏ ਨੇ ਉਹ, ਤੇ ਉਹਨਾਂ ਦੇ ਨਾਲ ਇੱਕ ਇੰਸਪੈਕਟਰ ਹੈਗੇ ਨੇ ਸਾਈਬਰ ਸੈੱਲ ਵਾਲੇ ਜਸਵਿੰਦਰ ਸਿੰਘ। ਉਹ ਸਭ ਹੀ ਸਾਰਿਆਂ ਦਾ ਧੰਨਵਾਦ ਹੈ ਤੇ ਸਾਰੇ ਮੁਬਾਰਕਬਾਦ ਦੇ ਪਾਤਰ ਨੇ, ਜਿਨ੍ਹਾਂ ਨੇ ਸਾਡੇ ਨਾਲ ਰਲ ਕੇ ਸਵੇਰੇ 6 ਵਜੇ ਤੋਂ ਅਸੀਂ ਲੱਗੇ ਹੋਏ ਹਾਂ ਤੇ ਸ਼ਾਂਤੀਪੂਰਵਕ ਇਹ ਸਾਰਾ ਪ੍ਰਕਿਰਿਆ ਨੂੰ ਖਤਮ ਕੀਤਾ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਡਿਪਟੀ ਦਲਵੀਰ ਸਿੰਘ, ਜਿਨ੍ਹਾਂ ਨੇ ਜਿਹੜਾ ਕਿ ਪੂਰੇ ਜਿਹੜਾ ਆਵਾਮ ਨੂੰ ਕੰਟਰੋਲ ਕਰਨ ਵਾਸਤੇ ਜਿਹੜੀ ਆਪਣੀ ਜੱਦੋਜਹਿਦ ਕੀਤੀ, ਨਾਲ ਦੀ ਨਾਲ ਜਿਹੜੀ ਹੈਗੀ ਹੈ ਸੇਫਟੀ ਸਿਕਿਉਰਿਟੀ ਜਿਹੜੀ ਹੈਗੀ ਹੈ ਪੁਲਿਸ ਪ੍ਰਸ਼ਾਸਨ ਦੀ ਬਣਦੀ ਆ। ਇਸ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੀ ਜਿਹੜੀ ਹੈਗੀ ਹੈ ਝੋਲੀ ਦੇ ਵਿੱਚ ਦੋ ਜ਼ਿਲ੍ਹਾ ਪ੍ਰੀਸ਼ਦ ਤੇ 8 ਬਲਾਕ ਸੰਮਤੀ ਦੀਆਂ ਜਿਹੜੀਆਂ ਸੀਟਾਂ ਪਈਆਂ ਤੇ 13 ਤੇ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ ਕਬਜ਼ਾ ਰਿਹਾ ਤੇ ਨਾਲ ਦੀ ਨਾਲ ਦੋ ਸੀਟਾਂ ਜਿਹੜੀਆਂ ਹੈਗਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਕੇ ਜਿਹੜਾ ਹੈਗਾ ਨਵਾਂ ਇਤਿਹਾਸ ਰਚ ਦਿੱਤਾ।